10 ਮਈ ਨੂੰ ਹੁਸ਼ਿਆਰਪੁਰ ਤੋਂ ਤੀਰਥ ਯਾਤਰਾ ਲਈ ਬੱਸ ਰਵਾਨਾ ਹੋਈ ਸੀ, ਜਿਸ ਵਿੱਚ ਹੁਸ਼ਿਆਰਪੁਰ ਤੋਂ ਇਲਾਵਾ ਲੁਧਿਆਣਾ ਅਤੇ ਚੰਡੀਗੜ੍ਹ ਤੋਂ ਵੀ ਸ਼ਰਧਾਲੂ ਇਸ ਬੱਸ ਵਿੱਚ ਯਾਤਰਾ ਕਰ ਰਹੇ ਸੀ। ਪਰ ਯਾਤਰਾ ਪੂਰੀ ਹੋਣ ਤੋਂ ਬਾਅਦ ਜਦੋਂ ਵਾਪਸ ਵਾਪਸ ਆ ਰਹੀ ਤਾਂ ਨੂੰਹ ਵਿਖੇ ਪਹੁੰਚੀ ਤਾਂ ਅਚਾਨਕ ਅੱਗ ਦੀ ਚਪੇਟ ਵਿੱਚ ਆ ਗਈ, ਜਿਸ ਦੌਰਾਨ ਕੁਝ ਸ਼ਰਧਾਲੂ ਜ਼ਖਮੀ ਹੋ ਗਏ ਅਤੇ 9 ਸ਼ਰਧਾਲੂਆਂ ਦੀ ਮੌਤ ਹੋ ਗਈ। ਜਿਸ ਦੇ ਸਬੰਧ ਵਿੱਚ ਅੱਜ ਹੁਸ਼ਿਆਰਪੁਰ ਦੀ tehsil ਵਿਖੇ ਵਸੀਕਾ ਨਵੀਸ ਅਤੇ ਉੱਥੇ ਦੇ ਕੰਮ ਕਰਦੇ ਬਾਕੀ ਦੁਕਾਨਦਾਰਾਂ ਵੱਲੋਂ ਸ਼ੋਕ ਪ੍ਰਗਟਾਉਂਦੇ ਹੋਏ 2 ਮਿੰਟ ਦਾ ਮੌਨ ਵੀ ਰੱਖਿਆ ਗਿਆ ਅਤੇ ਮ੍ਰਿਤਕ ਵਿਅਕਤੀਆਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਵੀ ਕੀਤੀ ਗਈ। ਹੁਸ਼ਿਆਰਪੁਰ ਤੋਂ GBC UPDATE ਦੇ ਲਈ ਕੈਮਰਾਮੈਨ ਪਵਨ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਸਰ, ਕੀ ਨਾਮ ਹੈ ਜੀ?
ਮੇਰਾ ਮੋਹਿਤ ਸ਼ਰਮਾ ਸਰ।
ਸਰ, 10 ਮਈ ਨੂੰ ਇੱਕ ਧਾਰਮਿਕ ਸਥਾਨਾਂ ਦੀ ਯਾਤਰਾ ਲਈ ਬੱਸ ਰਵਾਨਾ ਹੋਈ, ਜਿੱਥੇ ਹੁਸ਼ਿਆਰਪੁਰ ਨੂੰ ਛੱਡ ਕੇ ਲੁਧਿਆਣਾ ਤੇ ਚੰਡੀਗੜ੍ਹ ਤੋਂ ਵੀ ਸ਼ਰਧਾਲੂ ਨਾਲ ਸ਼ਾਮਲ ਹੋਈ ਸੀ। ਇੱਕ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ। ਤਕਨੀਕੀ ਖਰਾਬੀ ਕਾਰਨ ਕਹਿ ਲਓ ਜਾਂ ਕੋਈ ਹੋਰ ਕਿਸੇ ਵਜ੍ਹਾ ਕਰਕੇ ਅੱਗ ਚਪੇਟ ਵਿੱਚ ਆ ਗਈ।
ਨਹੀਂ, ਟੈਕਨੀਕਲ ਸਿਸਟਮ ਹੀ ਹੋ ਸਕਦਾ ਬੱਸ ਦਾ ਜੀ ਇਹ, ਕਿਉਂਕਿ ਸਾਰੇ ਉੱਥੇ ਬੇਐਬ ਪਰਸਨ ਬੈਠੇ ਹੋਏ ਸੀਗੇ, ਕੋਈ ਸਮੋਕਿੰਗ ਨਹੀਂ ਕਰਦਾ ਸੀ ਬੱਸ ਦੇ ਵਿੱਚ। ਬੱਸ ਈਵਨ ਰੁਕੀ ਵੀ ਹੈ, ਹਾਦਸੇ ਤੋਂ 1 ਘੰਟਾ ਤਕਰੀਬਨ 70 ਮਿੰਟ ਪਹਿਲਾਂ ਬੱਸ ਰੁਕੀ ਵੀ ਹੈ। ਇਹ ਵਾਸ਼ਰੂਮ ਵਾਸਤੇ ਸਾਰੇ ਗਏ ਆ, ਉਸ ਤੋਂ ਬਾਅਦ ਫਿਰ ਟਰੈਵਲ ਹੋਇਆ ਸ਼ੁਰੂ। ਕਰੀਬ ਕਰੀਬ 1:30 ਔਰ 1:35 40 ਦੇ ਵਿੱਚ ਬੱਸ ਦੇ ਵਿੱਚ ਫਿਰ ਸਾਨੂੰ ਪਿੱਛੋਂ ਓਵਰਟੇਕ ਕਰਕੇ ਕੋਈ ਬਾਈਕ ਵਾਲਾ ਆਇਆ, ਉਹਨੇ ਦੱਸਿਆ ਕਿ ਬੱਸ ਦੇ ਵਿੱਚ ਅੱਗ ਲੱਗੀ ਹੋਈ ਹੈ। ਔਰ ਜਦੋਂ ਪ੍ਰੈਸ਼ਰ ਬ੍ਰੇਕ ਲੱਗੀ ਆ, ਉਸ ਤੋਂ ਬਾਅਦ ਹੀ ਸਾਰੇ ਚੌਂਕ ਗਏ ਉੱਥੇ। ਡਰਾਈਵਰ ਨਿਕਲਿਆ ਬਾਹਰ, ਉਹਨੇ ਦੇਖਿਆ ਅੱਗ ਲੱਗੀ, ਬੁਝਾਉਣ ਦੀ ਕੋਸ਼ਿਸ਼ ਵੀ ਕੀਤੀ ਉਹਨੇ। 2 4 10 ਸੈਕਿੰਡ ਦੇ ਵਿੱਚ ਹੀ ਦੱਸਤਾ ਕਿ ਭਾਈ ਆਪਣੇ ਹੱਥ ਬੱਸ ਨਹੀਂ ਹੈਗਾ, ਬਾਹਰ ਨਿਕਲੋ ਗੱਡੀ ਤੋਂ, ਅੱਗ ਲੱਗ ਗਈ ਹੈ।
ਤੁਸੀਂ ਉਸ ਵੇਲੇ ਕਿੱਥੇ ਬੈਠੇ ਸੀ?
ਮੈਂ ਬੱਸ ਦੇ ਵਿੱਚ ਡਰਾਈਵਰ ਵਾਲੇ ਪਾਸੇ ਬਿਲਕੁਲ ਲਾਸਟ ਵਿੱਚ ਸੀ। ਈਵਨ ਕਿ ਜਦੋਂ ਬ੍ਰੇਕ ਲੱਗੀ, ਮੈਨੂੰ ਵੀ ਉੱਥੇ ਹਲਕੀ ਜਿਹੀ ਫਰੈਗਨੈਂਸ ਉੱਠੀ ਕਿ ਕੁਝ ਜਲਦਾ ਪਿਆ ਆ ਪਲਾਸਟਿਕ। ਮੈਂ ਸ਼ੀਸ਼ਾ ਖੋਲ ਕੇ ਦੇਖਿਆ ਤਾਂ ਅੱਗੇ ਭਾਂਬੜ ਮਚਦਾ ਪਿਆ ਸੀ, ਧੂੰਆਂ ਵੀ ਸੀ, ਅੱਗ ਦੀ ਲਾਈਟ ਵੀ ਸੀ, ਲਾਟ ਵੀ ਨਿਕਲਦੀ ਪਈ ਸੀ। ਫਿਰ ਇਧਰਲੇ ਪਾਸੇ, ਅੱਗੇ ਵਾਲੇ ਪਾਸੇ ਅੱਗੇ ਹੜਕੰਪ ਮਚ ਗਿਆ, ਪਿੱਛੇ ਵਾਲੇ ਪਾਸੇ ਅਸੀਂ ਵੀ ਕੁਝ ਹੈਲਪ ਕੀਤੀ, ਚਲੋ ਤੁਸੀਂ ਬਾਹਰ ਹੋਵੋ ਦਵਾ ਦਵ, ਪਰ ਜਿੰਨਾ ਕੁ ਹੋ ਸਕਿਆ, ਟਾਈਮ ਨਹੀਂ ਜ਼ਿਆਦਾ ਮਿਲਿਆ ਸਾਨੂੰ ਉਹਦੇ ਵਿੱਚ। ਕਾ 5-4 ਮਿੰਟ ਹੋਰ ਜੇ ਮਿਲ ਜਾਂਦਾ ਸ਼ਾਇਦ ਕੁਝ ਹੋ ਸਕਦਾ, ਪਰ ਨਹੀਂ, ਜੋ ਹੋਣਾ ਸੀ ਉਹ ਤੁਹਾਡੇ ਸਾਹਮਣੇ ਹੀ ਹੈ।
ਇੱਕ ਛੋਟੀ ਬੱਚੀ ਵੀ ਸੀ, ਉਹ ਵੀ ਅੱਗ ਦੀ ਚਪੇਟ ਵਿੱਚ ਆ ਗਈ ਹੈ ਤੇ ਕਿਵੇਂ ਉਹਦਾ ਜਾਣਾ ਬਣਿਆ?
ਬਹੁਤ ਐਕਚੁਅਲੀ ਉਹ ਗੁੜੀਆ ਅੱਗੇ ਬੈਠੀ ਸੀ ਮਾਤਾ ਨਾਲ ਆਪਣੇ, ਜੇ ਸਾਡੇ ਕੋਲ ਸ਼ਾਇਦ ਪਿੱਛੇ ਹੁੰਦੀ ਉਹਦਾ ਵੀ ਅਸੀਂ ਬਚਾ ਸਕਦੇ ਸੀ ਉਹਨੂੰ ਵੀ, ਜੇ ਸਾਡੇ ਕੋਲ ਪਿੱਛੇ ਹੁੰਦੀ ਤਾਂ। ਉਹਦੇ ਸ਼ਾਇਦ ਕਿਸਮਤ ਮਾੜੀ ਸੀ ਵਿਚਾਰੀ, ਨਹੀਂ ਤਾਂ ਜਦੋਂ ਵੀ ਬੱਸ ਟਰੈਵਲ ਕਰਦੀ ਵੀ ਉਹ ਸਾਡੇ ਕੋਲ ਪਿੱਛੇ ਆ ਕੇ ਬਹਿ ਜਾਂਦੀ ਸੀਗੀ, ਪਰ ਉਸ ਦਿਨ ਉਹਦੀ ਵੀ ਪਤਾ ਨਹੀਂ ਸ਼ਾਇਦ ਜਿੱਦ ਹੀ ਸੀਗੀ ਮੰਮੀ ਕੋਲ ਰਹਿਣਾ ਅੱਗੇ, ਮੰਮੀ ਕੋਲ ਬਹਿਣਾ ਅੱਗੇ, ਮਾਤਾ ਕੋਲ ਅੱਗੇ ਸੋ ਰਹੀ ਸੀਗੀ। ਤਾਂ ਜਿਸਲੇ ਬੱਸ ਰੁਕੀ ਆ, ਐਕਚੁਅਲੀ ਬੰਦਾ ਉੱਦਾਂ ਹੀ ਮਾਈਂਡ ਅਪਸੈਟ ਹੋ ਜਾਂਦਾ, ਕੀ ਹੋਇਆ, ਇਹ ਅੱਗ ਲੱਗੀ ਆ, ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ ਜਾਣਾ। ਉਹ ਸਾਰੇ ਗੇਟ ਵੱਲ ਨੂੰ ਦੌੜਦੇ, ਉੱਧਰ ਤਾਂ ਅੱਗ ਉੱਠ ਰਹੀ ਸੀਗੀ। ਕਿਸੇ ਨੂੰ ਇਹੀ ਨਹੀਂ ਦਿਮਾਗ 'ਚ ਆਇਆ ਸ਼ਾਇਦ ਅਸੀਂ ਖਿੜਕੀ ਵੀ ਯੂਜ਼ ਕਰੀਏ। ਜਿਹਨੂੰ ਪਤਾ ਲੱਗਾ ਉਹਨੇ ਜੰਪ ਵੀ ਕੀਤਾ ਆ। ਅਸੀਂ ਵੀ ਈਵਨ ਪਿੱਛੋਂ ਜਿੰਨਾ ਕੁ ਹੋ ਸਕਿਆ ਕਿਰਾਇਆ, ਪਰ ਅੱਗੇ ਲਾਈਟ ਵੀ ਬੰਦ, ਧੂੰਆਂ ਇੰਨਾ ਅੰਦਰ, ਆਵਾਜ਼ਾਂ ਵੀ ਮਾਰਦੇ ਰਹੇ, ਪਰ ਬ੍ਰੇਨ ਵਾਸ਼ ਹੋ ਗਏ ਹੋਏ ਸਭ ਦੇ, ਕੁਝ ਨਹੀਂ ਹੋ ਸਕਿਆ।
ਮੌਕੇ ਤੇ ਕੋਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਪੁਲਿਸ ਪ੍ਰਸ਼ਾਸਨ ਨੇ ਕੋਈ ਗੱਲ?
ਬਹੁਤ ਲੇਟ ਹੋ ਗਿਆ, ਉਹ ਤਾਂ ਬਹੁਤ ਲੇਟ ਹੋ ਗਿਆ। ਤਦ ਤੱਕ ਤਾਂ ਸਭ ਕੁਝ ਸਵਾਹ ਹੋ ਗਿਆ ਸੀ, ਸਾਰਾ ਕੁਝ ਹੀ ਜਲ ਚੁੱਕਾ ਸੀ।
ਠੀਕ ਹੈ।
5 ਮਿੰਟ ਲੱਗਣੇ ਯਾਰ, ਆ ਗਿਆ ਮੈਂ। 5।